ਨਾ ਸ੍ਰੀ ਮਹਲਾ 3 ਘਰ ਪਹਿਲਾ ਚੌਪੜੀ ਇਕ ਓੰਕਾਰ ਸਤਿਗੁਰ ਪਰਸਾਦ ਇਹੋ ਤਨ ਆਖਟ ਨਾ ਨੁਖਟੈ ਨਾ ਜਾਏ ਪੂਰੇ ਸਤਿਗੁਰ ਦੀ ਆ ਦਿਖਾਏ ਇਹੋ ਧੰਨ ਆਖੋਟ ਨਾਨਕ ਖੁੱਟ ਨਾ ਜਾਏ ਊਰੇ ਸਤਿਗੁਰ ਦੀ ਆ ਦਿਖਾਏ ਆਪਣੇ ਸਤਿਗੁਰ ਕੋ ਸਦ ਬਲ ਜਾਏ ਗੁਰ ਕਿਰਪਾ ਤੇ ਹਰ ਮਨ ਵਸਾਈ ਸੇਤਨਵੰਤ ਹਰ ਨਾਮ ਲਿਵ ਲਾਏ ਗੁਰ ਪੂਰ ਹੈ ਹਰ ਤਨ ਪਰਗਾਸਿਆ ਹਰ ਕਿਰਪਾ ਤੇ ਵਸੈ ਮਾਨਿਆ ਰਹਾਉ ਆਵ ਗੁਣ ਕਟ ਗੁਣ ਹਿਰਦੇ ਸਮਾਏ ਪੂਰੇ ਗੁਰ ਕੈ ਸਹਿਜ ਸੁਭਾਏ ਪੂਰੇ ਗੁਰ ਕੀ ਸਾਚੀ ਬਾਣੀ ਸੋਖ ਮਾਣੇ ਅੰਤਰ ਸਹਿਜ ਸੁਮਾਨੀ ਏਕ ਅਚਰਜਨ ਦੇਖੋ ਭਾਈ ਦੁਬਦਾ ਮਾਰ ਹਰ ਮਨ ਵਸਾਈ ਨਾਮ ਅਮੋਲਕ ਨਾ ਪਾਇਆ ਜਾਈ ਗੁਰ ਪ੍ਰਸਾਦ ਵਸ ਮਾਣੇ ਆਏ ਸਭ ਮੈਂ ਵਸੈ ਪ੍ਰਭ ਏਕੋ ਸੋਇ ਗੁਰਮਤਿ ਘਟ ਪ੍ਰਗਟ ਹੋਇ ਸੈ ਦੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੇ ਮਨ ਮਾਨਿਆ ਸੈ ਦੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੈ ਮਨ ਮਾਨਿਆ